Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਤੋਂ ਗੁਰਦਾਸਪੁਰ ਵੱਲ ਨੂੰ ਆ ਰਹੀ ਟਰੇਨ ਹੇਠਾਂ ਆਉਣ ਨਾਲ ਇੱਕ ਵਿਅਕਤੀ ਬੁਰੀ ਤਰ੍ਹਾਂ ਨਾਲ ਕੱਟਿਆ ਗਿਆ, ਜਿਸ ਦੀ ਪਹਿਚਾਣ ਬਲਵਿੰਦਰ ਸਿੰਘ ਵਾਸੀ ਚੌਰ ਸਿੱਧਵਾਂ ਦੇ ਤੌਰ ਤੇ ਹੋਈ। ਪਰਿਵਾਰ ਅਨੁਸਾਰ ਮ੍ਰਿਤਕ ਪੰਜਾਬ ਪੁਲਿਸ ਤੋਂ ਐਸਆਈ ਦੇ ਤੌਰ ਤੇ ਰਿਟਾਇਰ ਹੋਇਆ ਸੀ ਅਤੇ ਉਹ ਦਿਮਾਗੀ ਬਿਮਾਰੀ ਨਾਲ ਪੀੜਤ ਸੀ, ਜਿਸ ਦਾ ਇਲਾਜ ਵੀ ਚੱਲ ਰਿਹਾ ਸੀ। ਮ੍ਰਿਤਕ ਦੀ ਉਮਰ 59 ਸਾਲ ਦੱਸੀ ਜਾ ਰਹੀ ਹੈ ਅਤੇ ਉਸਨੇ ਦਿਮਾਗੀ ਬਿਮਾਰੀ ਦੇ ਚੱਲਦੇ ਹੀ ਸਮੇਂ ਤੋਂ ਪਹਿਲਾਂ ਮਹਿਕਮੇ ਤੋਂ ਰਿਟਾਇਰਮੈਂਟ ਲੈ ਲਈ ਸੀ। ਪਰਿਵਾਰ ਅਨੁਸਾਰ ਉਹ ਦਵਾਈ ਖਾ ਕੇ ਦੇਰ ਰਾਤ ਨੂੰ ਘਰੋਂ ਬਾਹਰ ਬਿਨਾਂ ਕਿਸੇ ਨੂੰ ਦੱਸੇ ਚਲਾ ਗਿਆ ਸੀ ਅਤੇ ਸਵੇਰੇ ਉਹਨਾਂ ਨੂੰ ਤੇ ਸੱਸਾ ਦੁਰਘਟਨਾ ਦੀ ਸੂਚਨਾ ਮਿਲੀ। ਉੱਥੇ ਹੀ ਰੇਲਵੇ ਪੁਲਿਸ ਚੌਂਕੀ ਗੁਰਦਾਸਪੁਰ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਪਰਿਵਾਰ ਦੇ ਹਵਾਲੇ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਸਾਡਾ ਪਿੰਡ ਚੋੜ ਸਿੱਧਵਾਂ ਜੀ, ਮਤਲਬ ਸਾਡੇ ਤਾਇਆ ਜੀ ਦਾ ਬੇਟਾ ਵਾ ਬਲਵਿੰਦਰ ਸਿੰਘ, ਤੇ ਪੁਲਿਸ ਚੋਂ ਰਿਟਾਇਰ ਆ, 1.5 ਕੁ ਸਾਲ ਹੋ ਗਏ ਹੋਇਆ ਨੂੰ। ਤੇ ਇਹ ਘਰੇ ਦੋਵੇਂ ਜੀ ਰਹਿੰਦੇ ਸੀ, ਬੇਟਾ ਇਹਨਾਂ ਦਾ ਬਾਹਰ ਵਾ, ਬੇਟੀਆਂ ਇਹਨਾਂ ਦੋਵੇਂ ਵਿਆਹੀਆਂ ਨੇ। ਤੇ ਸਵੇਰੇ ਭਰਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਕੁ ਮਿੰਟ ਕੀਤਾ ਹੀ ਕਰਤਾ। ਮੈਂ ਸ਼ਾਪ ਤੇ ਜਾਣ ਡਿਆ ਆਪਣੀ ਤੇ ਘਰੋਂ ਨਿਕਲਿਆ ਹੀ ਆ ਜੇ, ਤੇ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ। ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ, ਤੇ ਮੈਂ ਕਿਹਾ ਕਿੱਥੇ ਜਾਣਾ ਸੀ? ਉਹਨੇ ਕਿਹਾ ਦਰਵਾਜ਼ੇ ਬਿਲਕੁਲ ਬੰਦ ਆ, ਜਿੰਦਰੇ, ਕੰਧਾਂ ਉੱਚੀਆਂ ਨੇ ਘਰ ਦੀਆਂ, ਤੇ ਲਾਗੇ ਕਹਿੰਦੇ ਮੇਰੇ ਸੁੱਤਾ, ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ। ਮੈਂ ਚਲੋ ਆਸੇ ਪਾਸੇ ਵੇਖੋ ਮਾੜਾ ਜਿਹਾ ਕਿਤੇ ਕਿੱਥੇ ਚਲ ਗਿਆ। ਫਿਰ ਜਸਟ 2 ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਕਿਤੋਂ ਫੋਨ ਆਇਆ ਵਾ ਫਾਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ, ਕਹਿੰਦੇ ਟ੍ਰੇਨ ਥੱਲੇ ਆ ਗਿਆ। ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਏਡੀ ਛੇਤੀ ਮਤਲਬ ਰਾਤ ਆ ਕਿੱਦਾਂ ਗਿਆ ਵਾ। ਚਲੋ ਰਾਤੀ ਦੁੱਧ ਲੈ ਕੇ ਮੇਰੇ ਕੋਲ ਦੁਕਾਨ ਤੋਂ ਗਏ ਆ, ਮਤਲਬ ਚੱਲਦਾ ਫਿਰਦਾ, ਕੋਈ ਐਸੀ ਗੱਲ ਨਹੀਂ ਹੈਗੀ।
ਰਾਤ ਘਰ ਸੀ ਉਹ?
ਰਾਤ ਘਰ ਸੀ ਸੁੱਤੇ, ਦੋਵੇਂ ਜੀ ਸੁੱਤੇ ਘਰ ਲਾਗੇ।
ਅੱਛਾ, ਬਲਕਿ ਇਕੱਲੇ?
ਹਾਂ, ਉਹਨਾਂ ਦੇ ਦੱਸਣ ਮੁਤਾਬਕ, ਘਰ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ, ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ, ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੇ ਆ, ਲਾਗੇ ਮੰਜੀਆਂ ਦੋਵਾਂ ਡਾਹੀਆਂ ਨੇ। ਤੇ ਰਾਤ ਉੱਠ ਕੇ ਗਿਆ ਵਾ, ਕੰਧ ਕਿੱਦਾਂ ਟੱਪੀ ਆ, ਕੰਧ ਕੁੰਧ ਤੇ ਮੈਂ ਦੇਖਿਆ ਕੋਈ ਨਿਸ਼ਾਨ ਤਾਂ ਕੋਈ ਹੈ ਨਹੀਂ। ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ। ਤੇ ਨਹੀਂ ਨਹੀਂ, ਮੈਂਟਲੀ ਅਪਸੈਟ ਕੋਈ ਨਹੀਂ।
ਮੈਂਟਲੀ ਅਪਸੈਟ ਤਾਂ ਨਹੀਂ ਸੀ ਉਹ?
ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇ ਕੇ ਗਏ ਨੇ। ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਜਾਂਦੇ ਆ, ਦੁੱਧ ਲੈ ਕੇ ਗਏ।
ਕੌਣ ਕੌਣ ਆ?
ਪਰਿਵਾਰ 'ਚ ਦੋਵੇਂ ਜੀ ਆ, ਮਤਲਬ ਬੇਟਾ ਇਹਨਾਂ ਦਾ ਬਾਹਰ ਵਾ। ਹਾਂਜੀ।
ਬੇਟਾ ਬਾਹਰ ਹੈ?
ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਵੇਂ ਜੀ ਰਹਿੰਦੇ ਉੱਥੇ।
ਸਵੇਰੇ ਸਟੇਸ਼ਨ ਮਾਸਟਰ ਨੇ ਇੱਕ ਮੀਮੋ ਦਿੱਤੀ ਸੀ, ਕਿਲੋਮੀਟਰ ਨੰਬਰ 68 ਦੇ 16 17 ਲਾਗੇ ਕਾਹਨੂੰਵਾਨ ਫਾਟਕ ਦੇ ਕੋਲ ਇੱਕ ਬੰਦੇ ਦੀ ਰੇਲ ਗੱਡੀ ਥੱਲੇ ਆਉਣ ਨਾਲ ਮੌਤ ਹੋਈ ਆ। ਅਸੀਂ ਮੌਕੇ ਤੇ ਆ ਕੇ ਵੇਖਿਆ ਵਾ ਤੇ ਉਹ ਟ੍ਰੇਨ ਦੇ ਥੱਲੇ ਆ ਕੇ ਉਹਦੀ ਸਿਰ ਦੀ ਖੋਪੜੀ ਜਿਹੜੀ ਬੁਰੀ ਤਰ੍ਹਾਂ ਕੁਚਲੀ ਹੋਈ ਸੀ, ਤੇ ਜਿਹਦੇ ਘਰ ਵਾਲੇ ਵਾਰਸ ਵੀ ਆ ਗਏ ਨੇ, ਜਿਨ੍ਹਾਂ ਦੱਸਿਆ ਕਿ ਜਿਹੜਾ 2-3 ਸਾਲ ਤੋਂ ਦਿਮਾਗੀ ਅਪਸੈਟ ਸੀ ਜਿਹੜਾ ਹਿਲਦਾ ਜੁਲਦਾ, ਜਦੋਂ ਡੀਐਮਸੀ ਤੋਂ ਦਵਾਈ ਚੱਲਦੀ ਸੀ ਤੇ ਰਾਤ ਬਿਨਾਂ ਦੱਸੇ ਕਿਤੇ ਘਰੋਂ ਕਿਤੇ ਆ ਗਿਆ, ਪਤਾ ਨਹੀਂ ਕਦੋਂ ਆਇਆ ਵਾ, ਸਵੇਰੇ ਸਵੇਰੇ ਟ੍ਰੇਨ ਥੱਲੇ ਆਈ ਆ। ਉਹਦੀ ਕਾਰਵਾਈ ਕਰ ਰਹੇ ਆ, ਜੋ ਵੀ ਕਾਰ। ਹਾਂਜੀ।
ਕੀ ਨਾਮ ਉਹਨਾਂ ਦਾ?
ਬਲਵਿੰਦਰ ਸਿੰਘ ਸਨ of Gopal Singh, ਵਾਸੀ ਪਿੰਡ ਚੋਰ ਸਿੱਧਵਾਂ, ਉਮਰ ਕਰੀਬ 59 ਸਾਲ ਆ, ਆਪਣੇ ਪੰਜਾਬ ਪੁਲਿਸ ਚ ਮੁਲਾਜ਼ਮ ਸੀ ਤੇ ਠੀਕ ਨਾ ਹੋਣ ਕਰਕੇ ਇਹਨਾਂ ਨੇ ਐਡਵਾਂਸ ਵਲੰਟੀਅਰ ਜਿਹੜੀ ਆ ਆਪਣੀ ਲੈ ਲਈ ਸੀ। ਹਾਂ, ਆਪਣੀ ਲੈ ਲਈ ਉਹਨਾਂ ਨੇ। ਹਾਂਜੀ, ਰਿਟਾਇਰਮੈਂਟ ਲੈ ਲਈ।
ਫੈਮਿਲੀ ਆ ਗਈ ਉਹਨਾਂ ਦੀ?
ਫੈਮਿਲੀ ਪਹੁੰਚ ਗਈ ਆ ਤੇ ਉਹਨਾਂ ਨੇ ਕਿਹਾ ਵੀ ਉਹ ਦਵਾਈ ਖਾਂਦੇ, ਜਿਹਦੇ ਕਰਕੇ ਪਤਾ ਨਹੀਂ ਲੱਗਾ ਉਹਨਾਂ ਨੂੰ ਘਰੋਂ ਕਦੋਂ ਆਏ ਆ, ਤੇ ਜੋ ਵੀ ਕਾਰਵਾਈ ਅੱਗੇ ਆ ਉਹਨਾਂ ਦੇ ਆਧਾਰ ਤੇ ਹੀ ਕਰ ਰਹੇ ਆ।